ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਅੱਜ ਦੀ ਵੀਡੀਓ ਬਣਾ ਰਹੇ ਹਾਂ ਬਾਈ ਆਪਾਂ ਪਿੰਡ ਹਸਨਪੁਰਾ, ਨੇੜੇ ਧੂਰੀ ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਸੰਗਰੂਰ। ਇੱਕ ਝੋਟੀ ਸੇਲ ਦੇ ਵਾਸਤੇ ਬਾਈ ਕੋਲ ਬੜੀ ਸੋਹਣੀ ਬਾਈ, ਤੇ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਵੀਡੀਓ ਦੇ ਵਿੱਚ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਹੁਣ ਗੱਲ ਕਰਦੇ ਹਾਂ ਬਾਈ ਝੋਟੀ ਦੇ ਬਾਰੇ ਚ। ਝੋਟੀ ਜਿਹੜੀ ਹੈਗੀ ਆ ਬਾਈ ਜੀ, ਘਰ ਦੀ ਝੋਟੀ ਆ ਬਾਈ ਦੇ, ਆਪਦੇ ਹੱਥੀਂ ਪਾਲੀ ਹੋਈ ਆ ਬਾਈ ਨੇ, ਦੇਖ ਸਕਦੇ ਆ ਬਾਈ। ਤੇ ਪਹਿਲਾ ਸੂਆ ਸੂਣਾ ਬਾਈ, ਪੰਜ ਤੋਂ ਦਸ ਦਿਨ ਸੂਣ ਦੇ ਵਿੱਚ ਬਾਕੀ ਨੇ। ਬਲੱਡ ਲਾਈਨ ਦੀ ਗੱਲ ਕਰੀਏ ਬਾਈ, ਆਪ ਹੈਗੀ ਆ ਬਾਈ ਇਹ ਸਾਈਜ਼ ਦੋ ਸੌ ਚੌਂਹਠ ਬੁੱਲ ਦੀ। ਤੇ ਮਾਂ ਦੇ ਰਿਕਾਰਡ ਦੀ ਗੱਲ ਕਰੀਏ ਬਾਈ, ਪੰਦਰਾਂ ਤੋਂ ਸੋਲਾਂ ਲੀਟਰ ਦਾ ਮਾਂ ਦਾ ਰਿਕਾਰਡ ਸੀਗਾ। ਪਹਿਲਾ ਸੂਆ ਸੂਣਾ ਬਾਈ, ਮੂੰਹੋਂ ਦੋ ਦੰਦ ਆ ਜੀ। ਤੇ ਥਣ ਲੇਵੇ ਦੀ ਝੋਟੀ ਪੂਰੀ ਸਾਫ਼ ਆ ਬਾਈ, ਦੇਖ ਸਕਦੇ ਆਪਾਂ ਚਾਰ ਥਣ ਨੇ ਪੂਰੇ ਤੇ ਚਾਰੇ ਥਣਾਂ ਦੀ ਬਾਈ ਜ਼ਿੰਮੇਵਾਰੀ ਹੈਗੀ। ਤੇ ਚਾਰੇ ਥਣ ਬਾਈ ਇੱਕੋ ਇੰਚ ਛੋਟਾ ਵੱਡਾ ਨਹੀਂ ਹੈਗਾ। ਠੰਡੀ ਸੀਲ ਪੂਰੀ ਆ ਬਾਈ ਝੋਟੀ, ਬਾਕੀ ਆਪਣੇ ਸਾਹਮਣੇ ਆ ਬਾਈ, ਪਲੀ ਹੋਈ ਪੂਰੀ ਆ ਬਾਈ, ਚੰਗੀ ਤੰਦਰੁਸਤ ਝੋਟੀ ਆ, ਰਾਜੀ ਝੋਟੀ ਆ ਪੂਰੀ, ਸੇਵਾ ਵਗੈਰਾ ਬਾਈ ਨੇ ਪੂਰੀ ਕੀਤੀ ਹੋਈ ਹੈਗੀ। ਤੇ ਮਾਂ ਦਾ ਰਿਕਾਰਡ ਵੀ ਚੰਗਾ ਸੀਗਾ ਬਾਈ। ਤੇ ਸੀਮਨ ਬਾਈ ਦੇ ਲੱਗਿਆ ਹੋਇਆ ਬੇਤਾਬ ਬੁੱਲ ਦਾ। ਤੇ ਪੰਜ ਤੋਂ ਦਸ ਦਿਨ ਬਾਈ ਸੂਣ ਦੇ ਵਿੱਚ ਬਾਕੀ ਨੇ। ਰੇਟ ਦੀ ਗੱਲ ਕਰੀਏ, ਨੱਬੇ ਹਜ਼ਾਰ ਰੁਪਏ ਬਾਈ ਵੱਲੋਂ ਡਿਮਾਂਡ ਆ, ਕਿ ਫਿਕਸ ਰੇਟ ਨਹੀਂ ਗਾ ਬਾਈ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਬਾਈ ਦਾ ਹੈਗਾ ਬਾਈ ਪਿੰਡ ਹਸਨਪੁਰਾ, ਨੇੜੇ ਧੂਰੀ ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਸੰਗਰੂਰ। ਬਾਕੀ ਬਾਈ ਦੇ ਨੰਬਰ ਆਪਾਂ ਸਕਰੀਨ ਉੱਤੇ ਦੇ ਦਿਓ, ਅਸੀਂ ਬਾਈ ਨਾਲ ਸੰਪਰਕ ਕਰਕੇ ਝੋਟੀ ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਬਾਈ।